TV Punjab ਤੁਸੀਂ ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਜਗਵਿੰਦਰ ਸਿੰਘ। ਤਾਂ ਸਾਬਕਾ ਮੰਤਰੀ bharat bhushan ashu ਹੁਣ ਵਿਜੀਲੈਂਸ ਵਿਭਾਗ ਦੀ ਰਡਾਰ ਤੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ FIR ਜਿਹੜੀ ਹੁਣ ਸਾਬਕਾ ਮੰਤਰੀ bharat bhushan ashu ਤੇ ਜਿਹੜੀ ਦਰਜ ਹੋ ਸਕਦੀ ਹੈ। ਤਾਂ ਹੁਣ ਪਹਿਲਾਂ Sadhu singh dharamsot ਅਤੇ ਉਸ ਤੋਂ ਬਾਅਦ Sangat Singh Gilzian ਤੇ ਹੁਣ ਸਾਬਕਾ ਮੰਤਰੀ ਰਹੇ bharat bhushan ashu ਤੇ ਜਿਹੜੀ ਤਲਵਾਰ ਲਟਕਦੀ ਦਿਖਾਈ ਦੇ ਰਹੀ ਹੈ। ਟੈਂਡਰਸ ਦੇ ਵਿੱਚ ਘਪਲਾ ਕਰਨ ਦੇ ਇਲਜ਼ਾਮ ਨੇ ਜਿਹੜੇ bharat bhushan ashu ਤੇ ਲੱਗੇ ਨੇ। ਹਾਲਾਂਕਿ ਜੇਕਰ ਸਾਬਕਾ ਮੰਤਰੀ bharat bhushan ashu ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਆਪਣੇ ਉੱਪਰ ਲੱਗੇ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਜਿਹੜਾ ਨਕਾਰ ਦਿੱਤਾ ਗਿਆ, ਪਰ ਉੱਥੇ ਹੀ ਦੂਸਰੇ ਪਾਸੇ ਵਿਜੀਲੈਂਸ ਵਿਭਾਗ ਦੇ ਵੱਲੋਂ ਜਿਹੜੀ ਜਾਂਚ ਆ SSP rank ਦੇ ਅਧਿਕਾਰੀਆਂ ਨੂੰ ਜਿਹੜੀ ਸੌਂਪ ਦਿੱਤੀ ਗਈ ਆ। ਤਾਂ ਹੁਣ ਹੋ ਸਕਦਾ ਕਿ ਜੇਕਰ ਉਹਨਾਂ ਦਾ ਨਾਮ ਇਸ ਘਪਲੇ ਦੇ ਵਿੱਚ ਆਉਂਦਾ ਤਾਂ ਉਹਨਾਂ ਤੇ ਵੀ ਜਿਹੜੀ FIR ਦਰਜ ਹੋ ਸਕਦੀ ਹੈ। ਤਾਂ ਇੱਕ ਤਰੀਕੇ ਦੇ ਨਾਲ ਜੇਕਰ ਕਹੀਏ, ਪਹਿਲਾਂ Congress ਦੇ ਵਿੱਚ ਲਗਾਤਾਰ Congress ਪਾਰਟੀ ਦੀ ਗੱਲ ਕਰੀਏ ਕਲੇਸ਼ ਚੱਲਦਾ ਰਿਹਾ ਅਤੇ ਜਿਹੜੇ ਆਗੂ ਨੇ ਉਹ Congress ਪਾਰਟੀ ਛੱਡ ਕੇ ਬੀਜੇਪੀ ਦਾ ਪੱਲਾ ਫੜਦੇ ਦਿਖਾਈ ਦਿੱਤੇ, ਪਰ ਜਿਹੜੇ ਆਗੂ ਬਚੇ ਜਿਹੜੇ ਪੰਜਾਬ ਦੇ ਵਿੱਚ ਰਹਿ ਚੁੱਕੇ ਨੇ ਉਹਨਾਂ ਤੇ ਲਗਾਤਾਰ ਮਾਮਲੇ ਦਰਜ ਹੋ ਰਹੇ ਨੇ, ਕਿਉਂਕਿ ਪਹਿਲਾਂ ਘਪਲੇ ਦੇ ਜਿਹੜੇ ਜੰਗਲਾਤ ਵਿਭਾਗ ਦੇ ਜਿਹੜੇ ਮੰਤਰੀ ਸੀ, ਜੰਗਲਾਤ ਵਿਭਾਗ ਜਿਨ੍ਹਾਂ ਦੇ ਕੋਲ ਸੀਗਾ, Sadhu singh dharamsot ਤੇ ਵੀ ਜਿਹੜੀ FIR ਦਰਜ ਹੁੰਦੀ ਆ। ਲਗਾਤਾਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਜਿਹੜਾ ਵਿਜੀਲੈਂਸ ਵਿਭਾਗ ਦੇ ਅਧਿਕਾਰੀ ਨੇ ਰਿਮਾਂਡ ਜਿਹੜਾ Sadhu singh dharamsot ਦਾ ਹਾਸਿਲ ਕਰ ਰਹੇ ਨੇ, ਤਾਂ ਉਸ ਤੋਂ ਬਾਅਦ FIR ਦਰਜ ਹੁੰਦੀ ਆ Sangat Singh Gilzian ਤੇ। ਅਤੇ ਹੁਣ ਅਗਲੇ ਨਿਸ਼ਾਨੇ ਤੇ ਨੇ, ਵਿਜੀਲੈਂਸ ਵਿਭਾਗ ਦੇ ਰਡਾਰ ਤੇ ਨੇ ਸਾਬਕਾ ਮੰਤਰੀ bharat bhushan ashu, ਜੋ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਮੰਤਰੀ ਸਨ ਅਤੇ ਜੇਕਰ ਸਾਲ 2019 ਅਤੇ 2020 ਦੀ ਗੱਲ ਕਰੀਏ ਤਾਂ ਇਸੇ ਸਮੇਂ ਦੇ ਦਰਮਿਆਨ ਜਿਹੜਾ ਉਹਨਾਂ ਦੇ ਉੱਪਰ ਤਕਰੀਬਨ ਤਕਰੀਬਨ ਜਿਹੜਾ 2000 ਕਰੋੜ ਦੇ ਘਪਲੇ ਦਾ ਟੈਂਡਰਸ ਦੇ ਵਿੱਚ ਇਲਜ਼ਾਮ ਲੱਗ ਰਿਹਾ। ਤਾਂ ਵੱਡੀ ਰਕਮ ਸੀ 2000 ਰੁਪਏ ਦੇ ਘਪਲੇ ਦਾ ਟੈਂਡਰਸ ਦੇ ਵਿੱਚ ਇਲਜ਼ਾਮ ਜਿਹੜਾ ਸਾਬਕਾ ਮੰਤਰੀ bharat bhushan ashu ਤੇ ਲੱਗ ਰਿਹਾ। ਪਰ ਉਹਨਾਂ ਦੇ ਵੱਲੋਂ ਜੇਕਰ ਇਹਨਾਂ ਇਲਜ਼ਾਮਾਂ ਦੀ ਗੱਲ ਕਰੀਏ ਤਾਂ ਸਫਾਈ ਵੀ ਦਿੱਤੀ ਗਿਆ ਤੇ ਬਿਆਨ ਦੇ ਕੇ ਜਿਹੜਾ ਨਕਾਰ ਦਿੱਤਾ ਗਿਆ ਕਿ ਮੈਂ ਇਹ ਜਿਹਾ ਕੋਈ ਵੀ ਘਪਲਾ ਨਹੀਂ ਕੀਤਾ ਅਤੇ ਮੇਰੇ ਉੱਪਰ ਜਾਣਬੁੱਝ ਕੇ ਜਿਹੜਾ ਮਾਮਲਾ ਦਰਜ ਕੀਤਾ ਜਾ ਰਿਹਾ, ਕਿਉਂਕਿ ਜਦੋਂ Sadhu singh dharamsot ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਉਸ ਤੋਂ ਬਾਅਦ Congress ਪਾਰਟੀ ਸਾਰੇ ਜਿਹੜੇ ਲੀਡਰ ਨੇ ਜਾਂ ਫਿਰ ਸਾਬਕਾ ਵਿਧਾਇਕ ਨੇ ਜਾਂ ਫਿਰ ਮੌਜੂਦਾ ਵਿਧਾਇਕ ਨੇ CM ਰਿਹਾਇਸ਼ ਤੇ ਪਹੁੰਚਦੇ ਨੇ ਮੁੱਖ ਮੰਤਰੀ ਪੰਜਾਬ Bhagwant mann ਦੇ ਨਾਲ ਗੱਲਬਾਤ ਕਰਨ ਦੇ ਲਈ, ਪਰ ਉੱਥੇ ਜਿਹੜਾ ਪੁਲਿਸ ਮੁਲਾਜ਼ਮਾਂ ਦੇ ਨਾਲ ਜਿਹੜੀ ਬਹਿਸ ਹੁੰਦੀ ਦਿਖਾਈ ਦਿੰਦੀ ਹੈ, ਜਿਸ ਤੋਂ ਬਾਅਦ Congress ਪਾਰਟੀ ਦੇ ਹੀ ਆਗੂਆਂ ਤੇ ਜਿਹੜੇ Chandigarh Police ਵੱਲੋਂ ਵੀ ਮਾਮਲੇ ਦਰਜ ਕੀਤੇ ਜਾਂਦੇ ਨੇ। ਤਾਂ ਇੱਕ ਤੋਂ ਬਾਅਦ ਜਿਹੜੇ ਕਹਿ ਲਈਏ ਕਿ FIR ਦਰਜ ਹੋ ਰਹੀ ਆ Congress ਦੇ ਆਗੂਆਂ ਤੇ, Congress ਦੇ ਵੱਡੇ ਲੀਡਰਾਂ ਤੇ। ਪਹਿਲਾਂ Sadhu singh dharamsot ਦੀ ਗ੍ਰਿਫਤਾਰੀ ਹੁੰਦੀ, ਹਾਲਾਂਕਿ Sangat Singh Gilzian ਦੀ ਗੱਲ ਕਰੀਏ ਤਾਂ ਉਹਨਾਂ ਤੇ FIR ਜਿਹੜੀ ਜ਼ਰੂਰ ਦਰਜ ਹੁੰਦੀ ਹੈ ਤੇ ਹੁਣ ਹੋ ਸਕਦਾ ਕਿ ਸਾਬਕਾ ਮੰਤਰੀ bharat bhushan ashu ਤੇ ਵੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਮਾਮਲਾ ਦਰਜ ਕਰ ਲਿਆ ਜਾਵੇ, FIR ਦਰਜ ਕੀਤੀ ਜਾਵੇ, ਕਿਉਂਕਿ ਵਿਜੀਲੈਂਸ ਵਿਭਾਗ ਦੀ ਰਡਾਰ ਤੇ ਜ਼ਰੂਰ ਨੇ bharat bhushan ashu. ਹਾਲਾਂਕਿ ਵਿਜੀਲੈਂਸ ਵਿਭਾਗ ਦੇ ਵੱਲੋਂ SSP rank ਦੇ ਅਧਿਕਾਰੀਆਂ ਨੂੰ ਜਿਹੜੇ ਜਾਂਚ ਦੇ ਹੁਕਮ ਦੇ ਦਿੱਤੇ ਗਏ ਨੇ, ਤਾਂ ਹੁਣ SSP rank ਦੇ ਅਧਿਕਾਰੀ ਨੇ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਇਸ ਪੂਰੇ ਘਪਲੇ ਦੀ ਜਾਂਚ ਕੀਤੀ ਜਾਵੇਗੀ। ਪਰ ਜੇਕਰ ਹੁਣ ਤੱਕ ਦੀ ਜਾਣਕਾਰੀ ਦੀ ਗੱਲ ਕਰੀਏ ਤਾਂ ਇਹੀ ਇਲਜ਼ਾਮ ਲੱਗ ਰਹੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਸਮੇਂ 2019 ਅਤੇ 2020 ਦੇ ਸਾਲ ਦੇ ਦਰਮਿਆਨ ਜਿਹੜੇ Tender ਪਾਸ ਹੋਏ ਸੀ, ਤਾਂ ਉਹਨਾਂ ਦੇ ਵਿੱਚ 2000 ਕਰੋੜ ਦਾ ਜਿਹੜਾ ਘਪਲਾ ਕੀਤਾ ਗਿਆ ਸੀ ਸਾਬਕਾ ਮੰਤਰੀ bharat bhushan ashu ਦੇ ਵੱਲੋਂ। ਤਾਂ ਹੁਣ ਜਾਂਚ ਜਿਹੜੀ ਸ਼ੁਰੂਆਤ ਕਰ ਦਿੱਤੀ ਗਈ ਹੈ, ਜਾਂਚ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਹੁਣ ਐਸਐਸਪੀ ਰੈਂਕ ਦੇ ਅਧਿਕਾਰੀਆਂ ਦੇ ਵੱਲੋਂ ਜੇਕਰ ਜਾਂਚ ਦੇ ਵਿੱਚ bharat bhushan ashu ਦਾ ਨਾਂ ਆਉਂਦਾ, ਤਾਂ ਹੁਣ bharat bhushan ashu ਤੇ ਵੀ FIR ਦਰਜ ਹੋ ਸਕਦੀ ਹੈ ਤੇ ਹੋ ਸਕਦਾ ਕਿ ਮਾਮਲਾ ਦਰਜ ਹੋਣ ਤੋਂ ਬਾਅਦ Sadhu singh dharamsot ਤੋਂ ਬਾਅਦ ਅਗਲਾ ਨੰਬਰ ਜਿਹੜਾ bharat bhushan ashu ਦਾ ਹੋਵੇ, ਤੇ ਇਹ ਵੀ ਹੋ ਸਕਦਾ ਕਿ ਮਾਮਲਾ ਦਰਜ ਹੋਣ ਤੋਂ ਬਾਅਦ ਵਿਜੀਲੈਂਸ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਗ੍ਰਿਫਤਾਰੀ ਕਰਕੇ ਰਿਮਾਂਡ ਜਿਹੜਾ bharat bhushan ashu ਦਾ ਲਿਆ ਜਾਵੇ। ਪਰ ਜੇਕਰ bharat bhushan ashu ਦੀ ਗੱਲ ਕਰੀਏ, ਤਾਂ ਸ਼ਰੇਆਮ ਉਹਨਾਂ ਦੇ ਵੱਲੋਂ ਜਿਹੜਾ ਕਹਿ ਦਿੱਤਾ ਗਿਆ ਕਿ ਮੇਰੇ ਤੇ ਜਾਣਬੁੱਝ ਕੇ ਜਿਹੜੇ ਇਲਜ਼ਾਮ ਲਾਏ ਜਾ ਰਹੇ ਨੇ, ਮੈਂ ਕਿਸੇ ਵੀ ਘਪਲੇ ਦੇ ਵਿੱਚ ਇਨਵੋਲਵ ਨਹੀਂ ਸੀ, ਜਾਣਬੁੱਝ ਕੇ ਸਰਕਾਰ ਮੇਰੇ ਤੇ ਜਿਹੜਾ ਨਿਸ਼ਾਨਾ ਸੇਧ ਰਹੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਮੇਰੇ ਉੱਪਰ ਘਪਲੇ ਦੇ ਇਲਜ਼ਾਮ ਲੱਗੇ ਨੇ, ਮੈਂ ਉਹਨਾਂ ਦਾ ਸਫਾਇਆ ਕਰਾਂਗਾ। ਤਾਂ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇਗਾ ਕਿ ਜਿਹੜੇ ਇਲਜ਼ਾਮ bharat bhushan ashu ਤੇ ਲੱਗ ਰਹੇ ਨੇ ਬੇਬੁਨਿਆਦ ਨੇ, ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਹੋਰ ਸਾਬਕਾ ਮੰਤਰੀ ਤੇ Congress ਤੇ ਜਿਹੜੇ ਕਹਿ ਲਈਏ ਕਿ FIR ਜਿਹੜੀ ਦਰਜ ਹੋਣ ਜਾ ਰਹੀ ਆ। ਫਿਲਹਾਲ ਦੇ ਲਈ ਇੰਨਾ ਹੀ। ਹੋਰ ਖਬਰਾਂ ਲਈ ਤੁਸੀਂ ਦੇਖਦੇ ਰਹੋ TV Punjab.